ਤੇਰੇ ਹੱਥ ਦੀ ਚਾਹ ਪੀਣੀ ਆ ਤੇ ਚਾਹ ਇੰਨੀ ਕੁ ਸਵਾਦ ਹੋਣੀ ਚਾਹੀਦੀ ਆ ਕਿ ਜਿਹੜੀ ਮੂੰਹੋਂ ਹੀ ਨਾ ਲੱਥੇ।
ਫੇਰ ਤੇ ਮੈਂ ਚਾਹ ਨਾ ਹੀ ਸਵਾਦ ਬਣਾਵਾਂ ਫੇਰ ਹੀ ਆ।
ਇਹਦਾ ਮਤਲਬ ਕਿ ਤੈਨੂੰ ਹਰ ਵਾਰੀ ਕਹਿ ਦਿੰਦੇ ਫਿਰ ਹਨਾ ਕਿ ਸਵਾਦ ਨਾ ਬਣਾਏ ਕਿ ਮੈਨੂੰ ਕਿਹਾ ਨਾ ਕਰਨ।
ਹੈਂ? ਹਾਂ, ਨਹੀਂ ਨਹੀਂ, ਚੀਜ਼ਾਂ ਤੇ ਮੈਂ ਬੜੀ, ਪਰ ਨਾ ਹਮੇਸ਼ਾ ਮੈਂ ਚੀਜ਼ਾਂ ਬਣਾਉਂਦੀ ਆ, ਪਰ ਮੇਰਾ ਜਿੱਦਾਂ ਵੀਡੀਓ ਕੈਪਚਰ ਨਹੀਂ ਹੁੰਦੀ ਹੈਗੀ ਹਨਾ।
ਹੂੰ।
ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਸੋਨੂੰ ਵੀਰ ਜੀ ਨੂੰ ਕਿਹਾ ਸੀ ਕਿ ਅੱਜ ਪੱਥਰ ਆਉਣਾ ਵਾ ਤੇ ਨਾਲ ਹੋ ਕੇ ਲਵਾ ਦਿਓ, ਆ ਜਿਓ।
ਹੂੰ।
ਤੇ ਵੀਰ ਜੀ ਵੇਲੋ ਆ ਗਏ ਜੇ।
ਹੂੰ।
ਤੇ ਮੈਂ ਕਿਹਾ ਵੇਖ ਲਓ, ਲਾਗੇ ਚਾਗੇ ਜਿੱਦਾਂ ਆਪਣੇ ਭੈਣ ਭਰਾ ਹੋਣ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਹਨਾ, ਝੱਟ ਇੱਕ ਦੂਜੇ ਦੇ ਸਾਥ ਵਿੱਚ ਕੰਮ ਦੇ ਦਈਦਾ ਹਨਾ।
ਹੋਰ। ਲੱਗੇ ਹੀ ਆ ਲਾਉਣ। ਵੀਰ ਜੀ,
ਜੀ ਚਾਹ।
ਵੀਰ ਜੀ, ਸੋਨੂ ਵੀਰ ਜੀ, ਉਹ ਬੋਲੇ ਵੀਰ ਜੀ ਹੈਂ।
ਮੈਂ ਕੀ ਆਖਿਆ ਵਿੱਕੀ, ਸਾਡੇ ਤੋਂ ਇੱਕ ਗਲਤੀ ਹੋਰ ਹੋ ਗਈ।
ਕਾਦੀ?
ਅਸੀਂ ਏਡੀ ਵੱਡੀ ਗੱਡੀ 'ਚ ਸਮਾਨ ਮੰਗਾਇਆ, ਆਪਣਾ ਟਰੱਕ ਹੈਗਾ ਸੀ, ਉਹੀ ਲੋਡ ਕਰ ਲੈਣਾ।
ਆਹੋ, ਟਰੱਕ
ਆਲ ਇੰਡੀਆ ਪਰਮਿਟ ਵੀ ਹੈਗਾ ਸੀ, ਨਿੰਬੂ ਵੀ ਤੇ ਉਦੋਂ ਲੱਦੇ ਸੀ ਹਨਾ ਭਾਬੀ ਜੀ।
ਹੋਰ ਗੇਟ ਬੰਦ ਹੀ। ਕਿੰਨੀਆਂ ਆਈਆਂ ਵਾ ਸਲਾਈਡਾਂ?
11।
ਮੈਂ ਚਾਰ ਕਿਆਂ ਦੀ।
ਆਹੋ, ਤੇ ਆਂਦੀ ਚਾਰ ਆ।
11 ਪੀਸ ਵਾ ਪੌੜੀ ਦੇ ਹੀ ਆ ਖਾਲੀ ਸਾਰੇ।
ਉੱਪਰਲੀ ਦੇ
ਸਾਰੀ ਪੌੜੀ ਦੇ।
ਟੋਟਲ ਉੱਪਰ ਥੱਲੇ ਵਾਲੀ ਪੌੜੀ ਦੇ।
ਸਾਰੀ ਪੌੜੀ ਦੇ ਬੂਹਿਆਂ ਥੱਲੇ ਜਿੱਥੇ ਜਿੱਥੇ ਲੱਗਣਾ ਸਾਰਾ।
ਅੱਛਾ, ਫਿਰ ਤਾਂ ਠੀਕ ਆ। ਕਵਲ, ਤੁਸੀਂ ਲਾ ਲਓਗੇ? ਮਾਣ ਆ ਮੈਨੂੰ ਤੁਹਾਡੇ ਤੇ, ਮਾਣ ਆ। ਮਲਟੀ ਟੈਲੈਂਟਡ ਬੰਦਾ ਕਵਲ ਕਿੱਦਾਂ ਦੇ ਮਲਟੀ ਟੈਲੈਂਟਡ।
ਵੇਖ ਲਿਆ ਵੀਰ ਜੀ ਨੇ ਕਿਹੜਾ ਜੁਗਾੜ ਲਾਇਆ। ਮੈਂ ਕੀ ਆਖਿਆ, ਅੱਜ ਵੇਖਦੇ ਜੁਗਾੜ।
ਮੈਂ ਕਿਹਾ ਸੀ ਨਾ ਕਿ ਜਿਹੜੇ ਪੇਕੇ ਨੇੜੇ ਹੁੰਦੇ ਆ, ਉਹ ਸਰਾਣੇ ਦੀ ਬਾਂਹ ਹੁੰਦੇ ਆ।
ਵੀਰ ਜੀ ਟਾਈਮ ਹੋ ਗਿਆ।
ਵੇਖਿਆ, ਬਾਂਹ ਦੀ ਲੋੜ ਪਈ ਤੇ ਬਾਂਹ ਆ ਗਈ।
ਪਹਿਲੀ ਰਿੰਗ ਤੇ ਆ ਗਿਆ, ਪਹਿਲੀ ਰਿੰਗ ਤੇ। ਹਾਂ,
ਭਰਾ ਭਰਾ ਹੀ ਹੁੰਦੇ ਨੇ, ਕਹਿੰਦੇ ਨੇ ਭਰਾ ਭਰਾ ਹੀ ਹੁੰਦੇ ਨੇ।
ਜਜ਼ਬਾਤ ਤੇ ਕਾਬੂ ਰੱਖ। ਹਾਂ,
ਅੰਕਲ ਜੀ, ਖਲਾਇਓ ਦੋ ਬੰਦੇ ਇੱਥੋਂ ਕਾਕੇ ਹੋਣੀ,
ਸਰਾਣੇ ਦੀ ਬਾਂਹ ਹੁੰਦੇ ਨੇ, ਸਰਾਣੇ ਦੀ ਬਾਂਹ ਹੁੰਦੇ ਨੇ।
ਕੀ ਹਾਂ,
ਹੂੰ।
ਦੋ ਤਿੰਨ ਜਣੇ ਖਲਾ ਦੋ। ਮੇਰਾ ਭਰਾ ਆ। ਹਾਂ,
ਮੇਰਾ ਵਾ
ਮੇਰਾ ਆ ਐਵੇਂ
ਐਵੇਂ ਸਾਰੇ ਕਹਿੰਦੇ
ਆਹੋ,
ਵੀਰ ਜੀ ਤੁਸੀਂ ਦੱਸੋ, ਮੈਨੂੰ
ਸੰਦੀਪ ਦਾ।
ਤੁਹਾਡਾ ਸਾਰਿਆਂ ਦਾ ਭਰਾ, ਮੇਰਾ ਤਾਂ ਸਾਲਾ ਹੀ ਆ।
ਨਹੀਂ ਪਤਾ ਹੈਨਾ। ਅੱਜ ਬੜੀ ਲੜਾਈ ਹੋਈ ਸਾਲੇ ਦੇ ਕਹਿਣ।
ਆਹੋ, ਦੱਸ ਤੈਨੂੰ ਸਾਲਾ ਨਹੀਂ ਕਹਿਣ ਦੇਣ ਦੀ। ਦੱਸ, ਮੈਂ ਕਿਹਾ ਜਿਹੜਾ ਹੈ ਸਾਲਾ ਉਹਨੂੰ ਸਾਲਾ ਹੀ ਕਹਿਣਾ। ਦੱਸ ਕੋਈ ਗਲਤ ਕਿਹਾ ਵਾ?
ਹਾਏ।
ਸਾਰੇ ਜਾਣੇ ਕਮੈਂਟ ਕਰਕੇ ਦੱਸੋ ਸਾਲੇ ਨੂੰ ਸਾਲਾ ਕਹਿਣਾ।
ਨਹੀਂ, ਤੁਸੀਂ ਸਾਲੇ ਨੂੰ ਕਹਿ ਸਕਦੇ ਆ ਵੀਰ ਜੀ, ਭਾਜੀ।
ਵੀਰ ਜੀ, ਓਕੇ,
ਵੇਖ ਲਓ, ਬਲਜਿੰਦਰ ਅੰਕਲ ਡੈਡੀ ਜੀ ਹੁਣਾਂ ਨੂੰ ਵੀਰ ਜੀ ਕਹਿੰਦੇ ਆ, ਤੇ ਪਰਮਿੰਦਰ ਅੰਕਲ ਵੀ ਸਾਰੇ ਵੀਰ ਜੀ ਆਂਦੇ ਡੈਡੀ ਨੂੰ, ਸਾਰੇ ਫੁੱਫੜ।
ਠੀਕ ਆ ਵੀਰ ਜੀ ਸਾਲਾ ਸਾਹਿਬ, ਠੀਕ ਆ ਵੀਰ ਜੀ ਸਾਲਾ ਸਾਹਿਬ।
ਵੀਰ ਜੀ, ਮੈਂ ਇੱਕ ਸਲਾਹ ਦੇਵਾਂ, ਜੇ ਆਪਾਂ ਉਹ ਜਿੱਦਾਂ ਉਹ ਡਾਲਾ ਜਿਹਾ
ਇਹ ਵੀ ਆਕੜ ਗਿਆ ਹੌਲੀ ਹੌਲੀ।
ਹੈ ਇਹ ਇਕੱਠੇ ਰਹੇ ਆ ਨਾ, ਤਾਂ ਕਰਕੇ ਇਹਨਾਂ ਨੂੰ ਫੀਲਿੰਗ ਹੀ ਨਹੀਂ ਹੁੰਦੀ
ਖੋਲਣਾ। ਇੱਕ ਮਿੰਟ ਗੱਲ ਸੁਣੋ ਭਾਬੀ ਜੀ।
ਫੀਲਿੰਗ ਆਹੋ,
ਸਾਲੇ ਭਣਵਈਏ ਵਾਲੀ।
ਵੀਰ ਜੀ, ਮੇਰੀ ਗੱਲ ਸੁਣੋ, ਜਿੱਦਾਂ ਉਹ ਵੀਰ ਜੀ, ਮੇਰੀ ਗੱਲ ਸੁਣੋ, ਜਿੱਦਾਂ ਉਹ ਡਾਲਾ ਖੋਲਣਾ, ਡਾਲੇ ਦੀ ਤਾਂ ਆ ਏਦਾਂ ਟਿੱਡੀਆਂ ਲਾ ਕੇ ਤੇ ਦਸ ਲੈ ਕੇ ਆਉਂ ਕਰਕੇ ਲੈ ਲੈ ਆਓ।
ਇੱਕੋ ਜਿਹੀਆਂ ਗੱਲਾਂ ਦੋਵਾਂ ਦੀਆਂ। ਹਾਂ ਹਾਂ, ਤੂੰ ਦੱਸ। ਆਹੋ, ਆਉਂ ਕਰਕੇ ਪੂਰਾ ਹੋਣਾ ਤੇ ਲੜਕੇ ਆਣਾ ਜਿਹੜਾ।
ਹੱਥ ਲਾਇਆ, ਹੱਥ ਨਾਲ ਰੋਣ ਪਿਆ ਇਹਦੇ। ਆ ਭਾਜੀ।
ਕਾਕੇ ਤੇ ਜ਼ਰੂਰ ਉਹਨੂੰ ਚੁੰਡੀ ਵੱਡੀ ਆ।
ਨਹੀਂ ਨਹੀਂ ਜੀ, ਹੱਥ ਲਾਇਆ।
ਉਹ ਓਦਾਂ ਰੋਂਦਾ ਹੀ ਨਹੀਂ ਆ।
ਹੱਥ ਕਿਹੜੇ ਥਾਂ ਲਾਤਾ? ਹੱਥ ਤਾਂ ਅਸੀਂ ਵੀ ਲਾਉਂਦੇ ਆ।
ਆਹੋ, ਵੇਖਿਆ, ਹੱਥ ਲਾਇਓ ਭਲਾ ਰੋਂਦਾ।
ਹੱਥ ਲਾਇਆ ਰੋਂਦਾ।
ਲੈ
ਨਹੀਂ, ਇਹ ਮੇਰੀ ਖੰਡ ਮਿੱਠੀ।
ਭਰਾਵਾ, ਹੁਣ ਆਡੇ ਰੁੱਖ ਹੀ ਲਾਇਓ। ਅੱਗੇ ਉਹ ਦੋ ਟਾਈਲਾਂ ਤੋੜ ਕੇ ਨੁਕਸਾਨ ਹੋ ਗਿਆ ਰਾਤ ਦੀ ਹਨੇਰੀ ਕਰਕੇ।
ਅੱਜ ਸਵੇਰ ਦਾ ਬੜਾ ਮੂਡ ਖਰਾਬ ਸੀ।
ਤੁਹਾਨੂੰ ਪਤਾ ਵਾ,
ਦੱਸਿਆ ਇਹਨਾਂ ਨੇ ਮੈਨੂੰ।
ਦੋ ਵੱਡੀਆਂ ਟਾਈਲਾਂ ਸਵੇਰੇ ਹਵਾ ਦੇ ਨਾਲ।
ਦੋ ਵੱਡੀਆਂ ਟਾਈਲਾਂ ਚੂਰ ਚੂਰ ਹੋ ਗਈਆਂ, ਉਹ ਜਿਹੜੀਆਂ ਉਹ ਵਾ।
ਮੈਂ ਆਪਣੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹਦੇ ਕਰਕੇ ਟਾਈਲਾਂ ਸਾਡੇ ਰੁੱਖ ਨਹੀਂ ਰੱਖਣੀਆਂ, ਮਤਲਬ ਥੱਲੇ ਲੰਮੇ ਪਾਉਣੀਆਂ ਤਰੇਸੇ ਦੇ
ਆਡੇ ਰੁੱਖ ਰੱਖਿਆ ਕਰੋ। ਹਾਂ, ਕਹਿੰਦੇ ਆਡੇ ਰੁੱਖ ਨਹੀਂ ਰੱਖਣੀਆਂ, ਆਡੇ ਰੁੱਖ ਵੀ ਹੁੰਦੀਆਂ ਤੇ ਬਚ ਜਾਣੀਆਂ ਸੀ।
ਪਰ ਉਹ ਵਿੱਚੋਂ ਦੀ ਗਲੀ ਦੇ ਹਵਾ ਪਤਾ ਕਿੰਨੀ ਸਪੀਡ ਨਾਲ ਆਉਂਦੀ ਆ, ਉਹਦੇ ਕਰਕੇ ਝਟਕਾ ਜਿਹਾ ਹਵਾ ਦਾ ਲੱਗਾ।
ਕਿੰਨੀਆਂ ਉਹ ਇੱਧਰ ਨੂੰ ਹੋਣੀਆਂ, ਇੱਧਰ ਨੂੰ ਹੋਣੀਆਂ ਉੱਭਰੀਆਂ।
ਨਹੀਂ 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 ਨਹੀਂ, ਉੱਭਰੀ ਨਹੀਂ ਸੀ ਉਹ, ਲੱਗੀਆਂ ਇਦਾਂ ਹੀ ਆ।
ਹਾਂ, ਅੱਛਾ, ਮੈਂ ਵਿਖਾ ਕੇ ਲਿਆਉਣੀ ਆ ਨਾ ਜਿਹੜੀਆਂ ਟੁੱਟੀਆਂ। ਬੜਾ ਦੁੱਖ ਲੱਗਾ,
ਮੈਂ ਘੇਰ ਲਓ, ਇਹਦਾ ਲੰਘਣਗੇ ਇੱਥੋਂ ਦੀ।
ਕਿੰਨਾ ਦੁੱਖ ਲੱਗਾ ਆਹ ਟੁੱਟੀਆਂ ਟੈਲਾਂ ਦਾ। ਆਹ ਦੋ ਪੀਸ ਸੀ ਵੀਰ ਜੀ ਐਡੇ ਐਡੇ ਵੱਡੇ, ਦੋ ਦੇ ਦੋ ਚੂਰ ਚੂਰ ਹੀ ਹੋ ਗਏ।
ਆ ਮੈਂ ਵੇਖੇ
ਹਾਂ ਵੇਖੋ ਹਨਾ।
ਕਿ ਪਾਸੇ ਨੂੰ ਟੁੱਟੇ ਨਹੀਂ, ਫਿਰ ਕੱਟ ਕੇ ਲਾ ਲਈਆਂ
ਨਾ ਨਾ, ਕਿਸੇ ਪਾਸੇ ਜੋਗੀਆਂ ਵੀ ਨਹੀਂ ਰਹੀਆਂ। ਚੱਲ ਇਹਨਾਂ ਦੀਆਂ ਠੀਕਰੀਆਂ ਟੁਕਰੀਆਂ ਬਣਨੀਆਂ ਹੁਣ।
ਨਿਆਣੇ ਖੇਡਣਗੇ।
ਬੜਾ ਹੀ ਦੁੱਖ ਲੱਗਾ ਸਵੇਰੇ ਸਵੇਰੇ ਉੱਠਦਿਆਂ ਹੀ ਆਉਂਦਿਆਂ ਇਹ ਚੀਜ਼, ਨਾ ਚਾਹ ਨਾ ਪਾਣੀ।
ਬਾਹੂਬਲੀ।
ਆਹੋ,
ਇਹਨੂੰ ਕਾਹਲੀਆਂ ਪੈਣੀਆਂ ਕਿ ਛੇਤੀ ਮੈਨੂੰ ਗੱਡੀ 'ਚ ਬਿਠਾ ਦੇ।
ਪਹਿਲਾਂ ਇਹਦਾ ਧਿਆਨ ਰੱਖਣਾ ਪੈਂਦਾ ਨਾ, ਕੱਚ ਹੀ ਆ ਕਿ ਇੱਕ ਹਿਸਾਬ ਦਾ। ਕਿੰਨੇ ਜਾਣੇ ਹੀ ਆ ਫਿਰ ਵੀ ਵੇਲਾ ਕਾਹੀ ਕਿਤੇ ਟੁੱਟ ਹੀ ਨਾ ਜਾਵੇ।
ਚੁੱਕੋ ਚੁੱਕੋ ਭਾਈ, ਚੁੱਕੋ ਹੱਥ, ਚੁੱਕੋ ਭਾਈ, ਚੁੱਕੋ ਤਾਂ।
ਚਲੋ।
ਜਾਣਾ ਨਹੀਂ ਨਾ ਯਾਰ, ਉਹ ਥੱਲੇ ਟੁੱਟ ਗਈ ਆ। ਥੋੜਾ ਜਿਹਾ ਟੁੱਟਾ ਉਹਦੇ ਨਾਲ
ਬੜਾ ਔਖਾ ਕੰਮ ਹੈ ਤੇ ਇਹਦੇ ਕ੍ਰੇਨ ਚਾਹੀਦੀ ਹੈ ਨਾ ਲਾਉਣ ਚੜਾਉਣ ਵਾਸਤੇ, ਕ੍ਰੇਨ ਚਾਹੀਦੀ ਆ, ਲਿਫਟ।
ਕਹਿੰਦਾ ਮੈਨੂੰ ਗੱਡੀ 'ਚ ਬਿਠਾ ਦੇ, ਇੰਨਾ ਵੱਡਾ ਸਮਾਨ ਪਿਆ, ਇਹਨੂੰ ਮੈਂ ਗੱਡੀ 'ਚ ਕਿੱਦਾਂ ਬਿਠਾ ਦਾਂ?
ਇਹਦੀ ਆਪਣੀ ਲੜਾਈ ਰਹਿੰਦੀ ਆ। ਪ੍ਰੀਤੀ ਹਲੇ ਤੇ ਮਸਾਂ ਦੋ ਹੀ ਲੱਥੀਆਂ, 11 ਵਾ, 11।
ਇੱਧਰਲੇ ਬੰਨੇ ਵੀ ਆ।
ਹਾਂਜੀ, ਚਾਰ ਇੱਧਰ ਤੇ ਛੇ ਇੱਧਰ ਹੋਣੀਆਂ ਵਾ।
ਉੱਤਲੀ ਪੌੜੀਆਂ ਲੱਗਣੀਆਂ ਹਾਂ।
ਹਾਂਜੀ, ਦੋਵਾਂ ਨੂੰ।
ਆ ਮੈਂ ਚੁੱਕਾਂ।
ਇਹਦੀ ਲੜਾਈ ਨਹੀਂ ਮੁੱਕਦੀ ਮਹਾ ਕਿਤੇ।
ਕਹਿਣ ਡਿਆ ਮੈਨੂੰ ਗੱਡੀ 'ਚ ਬਿਠਾ ਦਿਓ, ਗੱਡੀ 'ਚ ਇਹਨੂੰ ਮੈਂ ਭਲਾ ਕਿੱਦਾਂ ਬਿਠਾ ਦਾਂ ਇੰਨਾ ਸਮਾਨ ਵਿੱਚ।
ਉਹ ਪਾਪਾ ਹੋਵੇ, ਉਹ ਲਾਉਣ ਡਿਆ ਵਾ।
ਇਹ ਵੀਰ ਜੀ ਤੇ ਚੱਲ ਗਿਆ ਜੇ, ਇਹੋ ਜਿਹੇ ਕੰਮਾਂ 'ਚ ਸ਼ੌਕੀਨ।
ਹਾਂ।
ਕਰੀ ਜਾਵੇ। ਦੇਖੋ ਵੱਡੀ ਵੱਡੀਆਂ ਰੱਖੀਆਂ ਨਾ ਉੱਤੇ, ਉਹ ਲਾਉਣ ਡਏ ਸੋਹਣੇ ਆ। ਤੈਨੂੰ ਕੀ
ਤੂੰ ਕਿਉਂ ਵੇਖਣ ਡਿਆ ਫਿਰ?
ਇਦਾਂ ਲਾਈ ਕਿੰਨੇ ਆ। ਉੱਧਰ ਧਿਆਨ ਦਿਓ ਵੀ ਮਾਲ ਵੱਲ ਧਿਆਨ ਦਿਓ ਬਸ।
ਰੁਕ ਜਾ, ਰੁਕ ਜਾ।
ਇਹ ਤਾਂ ਚੁੱਕਣਾ, ਥੱਲੇ ਆਣਾ ਹੀ ਇਹਨੇ।
ਚੱਲ ਜਾ ਜਾ ਚੱਲ ਜਾ ਜਾ ਚੱਲ ਜਾ ਜਾ ਚੱਲ ਜਾ।
ਗਾੜੀ ਬੰਦੇ ਡੇ ਲਾਉਣ।
ਰੁਕ ਜਾ ਇੱਥੇ, ਇੱਥੇ ਰੁਕ ਜਾ।
ਗਾਈ ਫੜ ਲਾ ਇਹਨੂੰ ਭੈਣਾ।
ਅੱਲਾ ਲਾਉਣ ਡੇ। ਗੱਡੀ ਦੀ ਗਾੜੀ ਬਿਠਾ ਦੇ, ਗਾੜੀ ਬਿਠਾ ਦੇ,
ਵੇ ਵੇ ਔਖਾ ਵੇ ਕਿੱਦਾਂ ਹੀ।
ਬਾਰਲੇ ਬੰਨੇ ਬਿਠਾ ਦੇ।
ਹਾਏ, ਮੈਨੂੰ ਡਰ ਲੱਗਦਾ ਕਿਤੇ ਕਿਸੇ ਦਾ ਪੈਰ ਪੂਰ ਨਾ ਅੜ ਜਾਵੇ।
ਜਿੱਦਾਂ ਰਾਤ ਸੁੱਤਾ ਵਾ ਤੇ ਸੁੱਤਾ ਪਿਆ ਰੋਣ ਡਿਆ ਪਿਆ ਵਾ ਜਦੋਂ ਦੁੱਧ ਮੈਂ ਪੀਣ ਲਈ, ਤੇ ਜਿੱਦਾਂ ਇਹਨੂੰ ਕਹੀਏ, ਮੈਂ ਕਹਾਂ ਨਾ ਸਾਹਿਬ ਜੀ ਤੇ ਚੁੱਪ ਕਰ ਜਾ, ਮੈਂ ਦੁੱਧ ਲਿਆਉਣੀ ਆ, ਤੇ ਕਰੂਗਾ ਹੈਂ, ਮੈਂ ਕਹਿਣਾ ਦੁੱਧ ਲਿਆਉਣੀ ਹੈਂ, ਸੁੱਤਾ ਪਈ ਹੈਂ।
ਇੰਨਾ ਗੱਡੀ ਤੇ ਚੜਨਾ ਤੇ ਆਉਣਾ।
ਹੁਣ ਵੀ ਰੋਂਦਾ ਰੋਂਦਾ ਮਾਸੀ ਜੀ ਨੇ ਮੈਨੂੰ ਕੀ ਕਿਹਾ, ਕਹਿੰਦਾ ਹੈ ਹੁਣ ਵੇਖ ਤੇ ਫੇਰ ਕਿਉਂ ਮਾਸੀ ਜੀ ਇਹਨੂੰ।
ਗੱਡੀ ਤੇ ਚੜਨਾ ਹੈ।
ਉੱਥੇ ਜਾਣਾ ਵਾ? ਹੈਂ, ਕੀ ਗੱਲ ਆ? ਕੀ ਆ?
ਰੁਕ ਜਾ, ਰੁਕ, ਚੁੱਪ ਰਹੋ, ਇਹਨੂੰ ਰੌਲਾ ਨਹੀਂ ਪਹਿਲਾਂ।
ਹਾਂ,
ਪਿੱਛੇ ਪਿੱਛੇ ਕਹਿ ਦਿਓ।
ਕੀ ਗੱਲ ਵਾ? ਕੀ ਆ?
ਨਹੀਂ ਮੰਮੀ ਅਜੇ ਤੱਕ ਰੁਕ ਜਾ, ਮੈਂ ਆਪੇ ਕਰ ਲਾਂਗੀ ਗੱਲ, ਵੇਖਿਓ।
ਸਾਹਿਬ ਜੀ ਤੇ ਗੱਡੀ ਤੇ ਚੜਨਾ ਹੈ?
ਗੱਡੀ
ਗੱਡੀ ਤੇ ਚੜਨਾ ਹੈ?
ਹੂੰ ਹੂੰ।
ਅੱਜ ਗੱਡੀ ਤੇ ਪਹਿਲਾਂ ਚੜਾ ਹੀ ਲਈ ਆ।
ਇਹਨੂੰ ਰੋ ਲੈਂਦੇ, ਰੋ ਹੋਰ ਰੋ ਲੈਂਦੇ, ਉਹਨੂੰ ਆਵਾਜ਼ ਮਾਰਦੇ।
ਸਾਹਿਬ ਜੀ ਤੇ, ਸਾਹਿਬ ਜੀ ਤੇ।
ਆਹ ਵੇ ਕੀ ਆਇਆ।
ਸਾਹਿਬ, ਸਾਹਿਬ।
ਹੈਂ।
ਹੂੰ ਹੂੰ।